ਆਉਣ ਵਾਲੇ ਦਾ ਕਹਣਾ, ਕਹਿੰਦਾ ਜੋ ਵੀ ਕਰਨਾ ਕਰ ਲੈ, ਨਹੀਂ ਵੰਜ ਬਰਾਬਰ ਗੱਡਾਂਗੇ। ਜੋ ਕੁਛ ਕਰਨਾ ਕਰ ਲੋ, ਵੰਜ ਤਾਂ ਤੁਹਾਡਾ ਬਾਈ ਬਰੋਬਰੇ ਗੱਡੂਗਾ, ਹਟਦਾ ਨਹੀਂ। ਭੰਗੜੇ ਪਾਉ, ਨੱਚੂ, ਘੱਗਰੇ ਵੀ ਪਾ ਕੇ ਨੱਚੂ, ਹਟਦਾ ਮੈਂ ਜਮਾ ਨਹੀਂ। ਇਹ ਨਹੀਂ ਤਵਾਰ ਮੈਂ ਢੋਲ ਢਮਾਕਿਆਂ ਵਾਲੇ ਵੀ ਨਾਲ ਰੱਖਿਆ ਕਰ। ਪੁੱਛ ਕੇ ਮੇਰੇ ਮੈਕ ਲਾਇਓ, ਨਹੀਂ ਮੈਕ ਨਾ ਲਾਇਓ। ਮੇਰੇ ਨਾਲ ਬਹੁਤ ਕੁਝ ਬਣ ਗਿਆ। ਬਹੁਤ ਮੇਰੇ ਤੇ ਲੋਕਾਂ ਨੇ ਦੰਗੇ ਧਾਵੇ ਕਰਨੇ ਸ਼ੁਰੂ ਵੀ ਕਰੇ ਤੇ ਅੰਦਰੋਂ ਗਤੀ ਮੈਂ ਅੱਧਾ ਬੌਲਾ ਤੀ, ਅਨਪੜ੍ਹ ਇਨਸਾਨ ਤੀ, ਮੈਥੋਂ ਮਜਬੂਰ ਕਰਕੇ ਵੀਡੀਓ ਦੇ ਵਿੱਚ ਬਹੁਤ ਕੁਝ ਕਹਾਇਆ ਗਿਆ। ਤਾਂ ਮੈਨੂੰ YouTube channel ਮੈਨੇ ਆਪਦਾ ਆਪ ਖੋਲ ਲਿਆ। ਮੈਂ ਜਿੰਨੀ ਵੀਡੀਓ ਪਾਇਆ ਕਰੂੰਗਾ ਮੇਰੇ ਚੈਨਲ ਤੇ ਪਾਇਆ ਕਰੂੰਗਾ। ਮੈਨੂੰ ਵੀ ਅੰਦਰ ਕਰੋ ਤੇ ਇਹਨਾਂ ਨੂੰ ਵੀ ਅੰਦਰ ਕਰੋ, ਬਰੋਬਰ ਬਰੋਬਰ ਰੋਟੀ ਬੈਠ ਕੇ ਜੇਲ੍ਹਾਂ 'ਚ ਖਾਵਾਂਗੇ। ਮੈਂ ਤਾਂ ਖਾਈ ਕਮਾਈ ਖੜਾ, ਮੇਰਾ ਕੀ ਵਿਗੜੂਗਾ ਬੁੱਢੇ ਬੰਦੇ ਦਾ? ਮੈਂ ਤਾਂ ਅੱਜ ਨਹੀਂ ਉੱਥੇ, ਕੱਲ ਨਹੀਂ ਉੱਥੇ, ਰੋਟੀ ਦੀ ਮਿਲਣਾ ਹੈ, ਬਸ ਰੋਟੀ ਦੀ ਫੈਸਲਾ ਹੈ। ਉਰੇ ਨਹੀਂ ਮੈਨੂੰ ਉੱਥੇ ਵੀ ਨਹੀਂ। ਜੇ ਫਿਰ ਇਹ ਨਾ ਸੋਚਿਓ ਮੈਂ ਮਾੜਾ ਵੀ ਨਹੀਂ, ਜਿੰਨੇ ਕੁ ਜੋਗਾ ਹੈਗਾ ਮੀਡੇ ਜੋ ਟੱਕਰ ਲਾ ਕੇ ਹਟੂੰਗਾ ਵੀ। ਅੱਜ ਮੈਂ ਤੁਹਾਨੂੰ
ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਛੋਟਾ ਵੀਰ ਰਾਜੂ ਦਿੜਬੇ ਵਾਲਾ ਬੋਲ ਰਿਹਾ, Raju Goat Farm Dirba Punjab. ਸਾਡਾ ਆਪਦਾ YouTube channel ਹੈ, ਫੇਸਬੁੱਕ ਵੀ ਹੈ, ਇੰਸਟਾਗ੍ਰਾਮ ਵੀ ਹੈ, ਤੇ ਉਹ ਅਸੀਂ ਨੇ ਆਪਦਾ ਚਲਾ ਲਿਆ। ਵੀ ਮੇਰੀ ਇਹੀ ਬੰਨ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਕਿ YouTube ਪਰ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ, ਵੀ ਕਿਸੇ ਵੀ ਬੰਦੇ ਨੂੰ ਤੇ ਬਾਈ ਮੇਰਾ ਸਾਰੇ ਵੀਰਾਂ ਨੂੰ, ਜਿੰਨੇ YouTube ਪਰ ਚੈਨਲ ਆਪਣੇ ਮੰਡੀਆਂ ਦੇ ਵਿੱਚ, ਬੱਕਰ ਮੰਡੀ ਦੇ ਵਿੱਚ ਕੰਮ ਕਰਦੇ ਨੇ, ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੀ ਬਿਨਾਂ ਇਜਾਜ਼ਤ ਤੋਂ ਬਿਨਾਂ ਕਿਸੇ ਨੇ ਮੇਰੀ ਵੀਡੀਓ ਨਹੀਂ ਪਾਉਣੀ ਆਪਦੇ ਚੈਨਲ ਤੇ। ਜੇ ਅਗਰ ਤੁਸੀਂ ਪਾਓਗੇ ਫਿਰ ਕੱਲ ਨੂੰ ਮੈਂ ਕੋਈ ਕਾਨੂੰਨੀ ਕਾਰਵਾਈ ਤੁਹਾਡੇ ਤੇ ਕਰ ਸਕਦਾ। ਇਹ ਹੁਣ ਤੁਸੀਂ ਆਪਦੇ ਆਪ ਨੂੰ ਬਈ ਥਾਂ ਕਰ ਲਿਓ। ਜਿੰਨੀਆਂ ਤੁਸੀਂ ਮੇਰੀਆਂ ਵੀਡੀਓ ਬਣਾ ਕੇ ਬਣਾ ਕੇ ਉਹ ਤੁਹਾਡੇ ਬਾਪ ਦਾਦੇ ਦੀਆਂ, ਕੋਈ ਗੱਲ ਨਹੀਂ, ਆਪਣੀ ਨਿਭ ਗਈ ਸਭ ਨਾਲ। ਮੈਂ ਹੱਥ ਬੰਨ੍ਹ ਕੇ ਹੀ ਕਹਿਣਾ ਤੁਹਾਨੂੰ ਵੀ ਮੇਰੀ ਵੀਡੀਓ ਆਪਦੇ ਚੈਨਲਾਂ ਤੇ ਮੇਥੋਂ ਬਿਨਾਂ ਪੁੱਛੇ ਬਣਾਉਣੀ ਨਹੀਂ। ਮੈਂ ਜਿੱਥੇ ਮਰਜ਼ੀ ਮੇਰਾ ਖਾੜਾ ਲਾਈ ਖੜਾ ਮੰਡੀ ਦੇ ਵਿੱਚ, ਕਿਤੇ ਵੀ ਸੌਦਾ ਕਰਾਉਣਾ, ਤੁਸੀਂ ਆ ਕੇ ਸਾਰੇ ਫੱਟ ਦੇ ਕੇ ਮੇਰੇ ਤੇ ਕੈਮਰੇ ਲਾ ਦਿੰਦੇ ਹੋ, ਮੇਰੇ ਆ ਕੇ ਝੁੱਗੇ ਤੇ ਤੁਸੀਂ ਮੈਕ ਲਾ ਦਿੰਦੇ ਹੋ। ਮੈਂ ਉਸ ਟਾਈਮ ਬੋਲਦਾ ਨਹੀਂ, ਆਹ ਡੱਕ ਦਿੰਦੇ ਮੇਰੇ ਕੁੜਤੇ ਮੈਕਾਂ ਨਾਲ। ਵੀ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਹੀ ਕਹਿਣਾ, ਜੇ ਕੋਈ ਮਿੱਤਰ ਹੈ, ਕੋਈ ਲਿਹਾਜੀ ਹੈ, ਕੋਈ ਦੁਸ਼ਮਣ ਹੈ, ਵੀ ਹੁਣ ਤੱਕ ਜਿੰਨੀਆਂ ਤੁਸੀਂ ਪਾ ਗਏ ਪਾ ਗਏ, ਮੇਰੇ ਹੁਕਮ ਤੋਂ ਬਿਨਾਂ ਤੁਸੀਂ ਮੇਰੀ ਵੀਡੀਓ ਨਹੀਂ ਚਾੜਨੀ। ਵੀ ਮੈਨੇ Raju Goat Farm Dirba Punjab YouTube channel ਮੈਨੇ ਆਪਦਾ ਆਪ ਖੋਲ ਲਿਆ। ਮੈਂ ਜਿੰਨੀ ਵੀਡੀਓ ਪਾਇਆ ਕਰੂੰਗਾ ਮੇਰੇ ਚੈਨਲ ਤੇ ਪਾਇਆ ਕਰੂੰਗਾ। ਦੂਰੋਂ ਪਰਦੇਸੀ ਨੇ ਜਿਹੜੇ ਬਾਈ ਬਾਹਰ ਅਮਰੀਕਾ, ਇੰਗਲੈਂਡ, ਕੈਨੇਡਾ, ਬਾਹਰਲੀਆਂ ਕੰਟਰੀਆਂ ਜਿੰਨੇ ਬਾਈ ਬੈਠੇ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਰਾਜੂ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ, ਰਾਜੂ ਬਾਈ ਦੀ ਆਪਦੇ ਚੈਨਲ ਤੇ ਮੇਰੇ ਚੈਨਲ ਤੇ ਵੀਡੀਓ ਦੇਖਿਆ ਕਰੋ। ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਚੈਨਲ ਤੇ ਵੱਧ ਤੋਂ ਵੱਧ ਵੀਡੀਓ ਭੇਜਿਆ ਕਰੂੰਗਾ ਤੁਹਾਨੂੰ ਹਰੇਕ ਪ੍ਰੋਗਰਾਮ। ਜਿਹੜੇ ਬਾਈ ਨੂੰ ਪਿਆਰ ਕਰਦੇ ਨੇ ਰਾਜੂ ਨੂੰ, ਉਹ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਨੂੰ। ਮੈਂ ਮੇਰੇ ਚੈਨਲ ਤੇ ਵੀਡੀਓ ਭੇਜਿਆ ਕਰੂੰਗਾ। ਹੱਥ ਬੰਨ੍ਹ ਕੇ ਸਾਰੇ ਬਾਈਆਂ ਨੂੰ ਮੇਰੀ ਬੇਨਤੀ ਇਹੀ ਹੈ।
ਫਾਰਮ ਵਾਲਿਆਂ ਨੇ ਜੇ ਪ੍ਰਮੋਸ਼ਨ ਕਰਾਉਣੀ ਹੋਵੇ।
ਜਿੰਨੇ ਫਾਰਮ ਵਾਲੇ ਨੇ ਆਪਣੇ ਬੱਕਰੀ ਪਾਲਣ ਧੰਦੇ ਵਾਲੇ, ਕੋਈ ਮੇਰੇ ਛੇੜੂ ਬੱਕਰੀਆਂ ਵਾਲੇ ਭਾਈ ਨੇ, ਜਿੰਨੇ ਬੱਕਰੀਆਂ ਵਾਲੇ ਨੇ ਵੀਡੀਓ ਬਣਵਾਉਣੀ ਹੈ ਰਾਜੂ ਬਾਈ ਤੋਂ, ਤਾਂ ਰਾਜੂ ਬਾਈ ਉਹਨਾਂ ਦੇ ਫਾਰਮ ਤੇ ਆ ਕੇ ਪ੍ਰਮੋਸ਼ਨ ਕਰੂ ਉਹਨਾਂ ਦੇ ਬੱਕਰੀ ਪਾਲਣ ਧੰਦੇ ਦੀ। ਬਾਹਰਲੇ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਵੀਡੀਓ ਮੈਂ ਪਹੁੰਚਾਊਂਗਾ ਤੁਹਾਡੀ। ਦੋ ਰੁਪਈਏ ਬਾਈ ਇੰਨੀ ਕੁ ਗੱਲ ਹੈ ਵੀ ਮੈਨੂੰ ਹੋਰ ਤੋਂ ਦੋ ਰੁਪਈਏ ਘੱਟ ਦੇ ਦਿਆ ਕਰੋ। ਪੈਸੇ ਸਾਰੇ ਹੀ ਲੈਂਦੇ ਨੇ ਚੈਨਲ ਵਾਲੇ, ਵੀ ਫ੍ਰੀ ਵੀਡੀਓ ਤਾਂ ਨਹੀਂ ਕੋਈ ਬਣਾਉਂਦਾ। ਵੀ ਮੈਂ ਤਾਂ ਇੰਨਾ ਕਹਾਂ ਵੀ ਤੁਹਾਡਾ ਭਰਾ ਭਾਈ ਮੈਨੂੰ ਹਜ਼ਾਰ ਪੰਜ ਸੌ ਘੱਟ ਦੇ ਦਿਆ ਕਰੋ। ਤੁਹਾਡੀ ਸਭ ਦੀ ਪ੍ਰਮੋਸ਼ਨ ਮੈਂ ਕਰਿਆ ਕਰੂੰਗਾ ਬੱਕਰੀ ਪਾਲਣ ਧੰਦੇ ਵਾਲਿਆਂ ਦੀ। ਜਿੰਨੇ ਮੇਲਿਆਂ 'ਚੋਂ ਮੇਲੇ ਸਾਲ ਵਾਲੇ ਆਉਂਦੇ ਨੇ ਆਪਣੇ ਬੱਕਰੀਆਂ ਵਾਲਿਆਂ ਦੇ, ਕਲਰਕੋਟ ਹੋ ਗਿਆ, ਅਹਿਮਦਗੜ੍ਹ ਮੰਡੀ ਦੇ ਛਪਾਰ ਮੇਲਾ ਹੋ ਗਿਆ, ਬਗਲੀ ਦਾ ਮੇਲਾ ਹੋ ਗਿਆ, ਬਾਬੇ ਦਾ ਮੰਡਾਲੀ ਸ਼ਰੀਫ ਮੇਲਾ ਹੋ ਗਿਆ, ਵੀ ਇੰਦਗੜ੍ਹ ਮੇਲਾ ਹੋ ਗਿਆ, ਹੈਡੋਂ ਦਾ ਮੇਲਾ ਹੋ ਗਿਆ। ਸਾਰੇ ਮੇਲਿਆਂ ਵਾਲਿਆਂ ਦੀ ਜਿੱਥੇ ਜਿੱਥੇ ਬਾਈ ਰਾਜੂ ਨੂੰ ਪਿਆਰ ਕਰਦੇ ਨੇ ਲੋਕ, ਰਾਜੂ ਬਾਈ ਨੂੰ ਜਾਣਦੇ ਨੇ। ਮੈਂ ਆਪਦੇ ਚੈਨਲ ਤੇ ਤੁਹਾਡੀ ਬੱਕਰੀ ਪਾਲਣ ਧੰਦੇ ਵਾਲਿਆਂ ਦੀ ਵੀਡੀਓ ਮੈਂ ਆਪਦੇ ਚੈਨਲ ਤੇ ਪੂਰੀ ਤੁਹਾਡੀ ਪ੍ਰਮੋਟ ਕਰਕੇ ਮੈਂ ਭੇਜਿਆ ਕਰੂੰ ਲੋਕਾਂ ਨੂੰ। ਕਿਉਂ ਮੈਂ ਬੱਕਰੀਆਂ ਦਾ ਧੀ ਪੁੱਤਾਂ, ਮੁੱਢ ਤੋਂ ਸਾਡੀਆਂ ਬੱਕਰੀਆਂ ਰੱਖੀਆਂ ਨੇ, ਖਾਨਦਾਨੀ ਬੱਕਰੀਆਂ ਰੱਖਦੇ ਅਸੀਂ ਪਹਿਲੇ ਦਿਨੋਂ। ਹਰੇਕ ਚੈਨਲ ਵਾਲੇ ਨੂੰ ਤਾਂ ਇਹ ਨਹੀਂ ਪਤਾ ਬੱਕਰੀ ਦੀ ਪੂੰਛ ਦਾ ਵੀ ਵੀ ਪੂੰਛ ਕਿੱਧਰ ਜਾਂਦੀ ਹੈ, ਦੰਦ ਕਿੱਧਰ ਜਾਂਦਾ, ਮੂੰਹ ਕਿੱਧਰ ਜਾਂਦਾ। ਵੀਡੀਓ ਤੁਸੀਂ ਜ਼ਰੂਰ ਬਣਵਾਉਂਦੇ ਹੋ ਲੋਕਾਂ ਤੋਂ, ਪਰ ਉਹ ਸਾਰੀ ਨੌਲੇਜ ਨਹੀਂ ਦੱਸ ਸਕਦੇ। ਰਾਜੂ ਬਾਈ ਤਾਂ ਬੱਕਰੀ ਦੀਆਂ ਅੰਦਰਲੀਆਂ ਨਾੜੀਆਂ ਵੀ ਦੱਸ ਦੂ ਵੀ ਕਿੱਥੇ ਕਿੱਥੇ ਨੇ, ਕਿਹੜੀ ਮਸ਼ੀਨਰੀ ਕੀ ਕੰਮ ਕਰਦੀ ਹੈ, ਕਿਹੜੀ ਬਿਮਾਰੀ ਕੀ ਕੰਮ ਕਰਦੀ ਹੈ, ਕਿਹੜੀ ਬਿਮਾਰੀ 'ਚ ਕਿਹੜੀ ਦਵਾਈ ਦੇਣੀ ਹੈ, ਕਿਹੜੀ ਬਿਮਾਰੀ 'ਚ ਕਿਹੜੀ ਦਵਾਈ ਦੇਣੀ ਹੈ। ਰਾਜੂ ਬਾਈ ਨੂੰ ਤਾਂ ਫੇਰ ਵੀ ਥੋੜਾ ਬਹੁਤਾ ਤਾਂ ਪਤਾ ਜ਼ਰੂਰ ਹੈ, ਕਿਉਂ ਬੱਕਰੀਆਂ ਦਾ ਤਾਂ ਧੀ ਪੁੱਤ ਹੈ ਉਹ, ਪਹਿਲੇ ਦਿਨੋਂ ਬੱਕਰੀਆਂ ਵਾਲੇ ਸਕੂਲ ਪੜ੍ਹਿਆ ਰਾਜੂ ਬਾਈ ਨੇ। ਤੇ ਜਿਹਨੇ ਬਾਈ ਨੇ ਬੱਕਰੀ ਪਾਲਣ ਧੰਦਾ ਕਰਨਾ ਤੇ ਉਹ ਆਪਣਾ ਬੱਕਰੀ ਪਾਲਣ ਧੰਦੇ ਦਾ ਜ਼ਰੂਰ ਤੁਸੀਂ ਪਹਿਲਾਂ ਸਿਖਲਾਈ ਲਓ। ਸਿਖਲਾਈ ਲੈ ਕੇ ਇਹਨਾਂ ਦੀ ਫੇਰ ਬੱਕਰੀ ਪਾਲਣ ਧੰਦਾ ਛੇੜੋ। ਕਿਤੇ ਵੀ ਜਾ ਕੇ ਆਪਣਾ, ਚਾਹੇ ਕਿਸੇ ਫਾਰਮ ਵਾਲੇ ਤੋਂ ਲਓ, ਚਾਹੇ ਕਿਸੇ ਯੂਨੀਵਰਸਿਟੀ ਚੋਂ ਲਓ, ਵੀ ਬੱਕਰੀ ਪਾਲਣ ਧੰਦੇ ਦਾ ਪਹਿਲਾਂ ਕੋਰਸ ਜ਼ਰੂਰ ਸਿੱਖੋ। ਚਾਹੇ ਮੇਰੇ ਵਰਗੇ ਅਣਜਾਣ ਤੋਂ ਸਿੱਖੋ, ਜਿਹੜਾ ਪਤੀਲੀ ਮਾਂਜੀ ਹੋਈ ਆ ਕਲਰਾਂ 'ਚ ਬੈਠ ਕੇ। ਕਿਉਂ ਅਸੀਂ ਦੇਸੀ ਆ, ਦੇਸੀ ਨੁਕਤੇ ਨੇ ਸਾਡੇ ਲਵੇ। ਵੀ ਤੁਸੀਂ ਪਹਿਲਾਂ ਦਾ ਡਾਕਟਰੀ ਕੋਰਸ ਸਿੱਖੇ ਬਿਨਾਂ ਬੱਕਰੀ ਪਾਲਣ ਧੰਦੇ ਨੂੰ ਹੱਥ ਨਾ ਪਾਓ। ਕਈ ਕਈ ਲੱਖਾਂ ਨੂੰ ਤੁਸੀਂ ਲੁੱਟ ਜਾਂਦੇ ਹੋ, ਉਦੋਂ ਬਾਅਦ ਵੇਚਦੇ ਫਿਰਦੇ ਹੋ ਵੀ ਬਾਈ ਰਾਜੂ ਸਾਡੀਆਂ ਬੱਕਰੀਆਂ ਵਿਕਿਆ ਤੇ ਸਾਤੋਂ ਲੋਟ ਨਹੀਂ ਆਇਆ ਫਾਰਮ। ਫਾਰਮ ਤੇ ਬਾਈ ਪੈਸਾ ਵੱਧ ਨਾ ਲਾਓ, ਦੇਖ ਕੇ ਸੋਚ ਸਮਝ ਕੇ ਲਾਓ। ਤੁਸੀਂ ਪੈਸੇ ਲੁੱਟ ਕੇ ਖੜ ਜਾਂਦੇ ਹੋ, ਕੋਈ ਵਿਆਜ ਤੇ ਫੜਦਾ ਹੈ, ਕੋਈ ਆਪਣਾ ਲੋਨ ਕਰਾਉਂਦਾ, ਕੱਲ੍ਹ ਨੂੰ ਆਪਾਂ ਨੂੰ ਭਰਨੇ ਵੀ ਪੈਣੇ ਨੇ, ਗੌਰਮੈਂਟ ਆਪਾਂ ਨੂੰ ਖਿੱਚੀ ਫਿਰੀ ਜਾਊਗੀ। ਵੀ ਘੱਟ ਤੋਂ ਘੱਟ ਪਸ਼ੂ ਲਓ, ਪਹਿਲਾਂ ਥੋੜ੍ਹਿਆਂ ਤੋਂ ਕੰਮ ਸਟਾਰਟ ਕਰੋ, ਪੰਜ ਤੋਂ, ਪੰਜ ਨਹੀਂ ਦਸ ਲੈ ਲਓ, ਦਸ ਨਹੀਂ ਪੰਦਰਾਂ ਲੈ ਲਓ, ਅੱਡੀਆਂ ਚੱਕ ਕੇ ਫਾਹਾ ਨਾ ਲਓ ਇੱਕ ਲੱਖ ਦਾ। ਵੀ ਦਸ ਵੀਹ ਲੱਖ ਆਪਾਂ ਲਾ ਕੇ ਖੜ ਜਾਂਦੇ ਹਾਂ, ਕਿਸੇ ਦਾ ਨੌਕਰ ਭੱਜ ਗਿਆ, ਕਿਸੇ ਦੀਆਂ ਬੱਕਰੀਆਂ ਬਿਮਾਰ ਹੋ ਗਈਆਂ, ਕਿਸੇ ਦਾ ਨੀਰਾ ਮੁੱਕ ਗਿਆ, ਕਿਉਂ ਬੱਕਰੀ ਬਾਹਰਲਾ ਗੇੜਾ ਜ਼ਰੂਰ ਭਾਲਦੀ। ਬਾਹਰ ਬਿਨਾਂ ਦੋ ਘੜੀ ਬਾਹਰ ਫੇਰ ਲਿਆਓ, ਬੱਕਰੀ ਨੂੰ ਸਬਰ ਆ ਜਾਂਦਾ ਵੀ ਮੈਂ ਬਾਹਰ ਚ ਰਹੀ। ਘਰੇ ਆਈਆਂ ਨੂੰ ਫਿਰ ਜੋ ਮਰਜ਼ੀ ਪਾ ਦਿਆ ਕਰੋ। ਤੇ ਬੱਕਰੀ ਪਾਲਣ ਧੰਦਾ ਸੋਚ ਸਮਝ ਕੇ ਥੋੜ੍ਹਾ ਜਿਹਾ ਕਰੋ ਵੀ ਪਹਿਲਾਂ ਸਿਖਲਾਈ ਲਓ, ਕਿਤੇ ਵੀ ਜਾ ਕੇ ਟ੍ਰੇਨਿੰਗ ਜ਼ਰੂਰ ਲਓ, ਡਾਕਟਰ ਤੋਂ ਲਓ। ਜਿਵੇਂ ਬਲਵਿੰਦਰ ਮਾਨ ਜੀ ਆਪਣੇ ਤੁੰਗਵਾਲੀ ਵਾਲਾ ਮੰਡੀ ਵਾਲਾ, ਬਹੁਤ ਵਧੀਆ ਸੀਨੀਅਰ ਡਾਕਟਰ ਨੇ ਉਹ, ਕਿ ਉਹਨਾਂ ਨੇ ਬੱਕਰੀ ਪਾਲਣ ਧੰਦੇ ਨੂੰ ਪ੍ਰਮੋਟ ਕਰਿਆ, ਲੈ ਕੇ ਤੁਰੇ ਨੇ ਬੱਕਰੀ ਪਾਲਣ ਧੰਦੇ ਨੂੰ ਉਹ। ਉਹਨਾਂ ਬਾਈਆਂ ਨੇ, ਉਹਨਾਂ ਦੇ ਗੈਲ ਅਸੀਂ ਵੀ ਲੱਗੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਰੋਟੀ ਰੁਜ਼ਗਾਰ ਦੁਨੀਆ ਲਾਤੀ। ਉਹੋ ਜਿਹੇ ਬੰਦੇ ਤੋਂ ਤੁਸੀਂ ਜ਼ਰੂਰ ਜਾ ਕੇ ਸਿਖਲਾਈ ਸਿੱਖੋ। ਜੇ ਆਪਣੀ ਪੰਜ ਦਿਨ ਦੀ ਸਿਖਲਾਈ ਲਓ, ਦਸ ਦਿਨ ਦੀ ਲਓ, ਦੇਖੋ ਦੋ ਰੁਪਈਏ ਤਾਂ ਆਪਣੇ ਲੱਗਣੇ ਲੱਗਣੇ ਨੇ। ਉਹ ਤੁਹਾਨੂੰ ਸਾਰੀ ਸਿਖਲਾਈ ਦੇ ਕੇ ਤੋਰਨਗੇ, ਕੁੱਲ ਦਵਾਈ ਦੱਸਣਗੇ ਵੀ ਕਿਵੇਂ ਕਿਵੇਂ ਦੇਣੀ ਆ, ਆਹ ਡੋਜ਼ ਕਿਵੇਂ ਦੇਣੀ ਆ, ਪੇਟ ਦੇ ਕੀੜਿਆਂ ਦੀ ਕਿਵੇਂ ਦੇਣੀ ਹੈ, ਮੂੰਹ ਖੁਰ ਦੀ ਕਿਵੇਂ ਦੇਣੀ ਹੈ, ਪੀਪੀਆਰ ਦੀ ਦਵਾਈ ਕਿਵੇਂ ਦੇਣੀ ਹੈ, ਸਾਰੀਆਂ ਵੈਕਸੀਨਾਂ ਦੱਸ ਕੇ ਤੋਰਨਗੇ ਤੁਹਾਨੂੰ। ਬੱਕਰੀ ਪਾਲਣ ਧੰਦੇ ਬਾਰੇ ਵੀ ਤੁਹਾਨੂੰ ਸਾਰੀ ਸਮਝ ਨੌਲੇਜ ਦੇਣਗੇ ਵੀ ਇਹ ਕੰਮ ਨੂੰ ਆਪਾਂ ਤਾਂ ਲੈ ਕੇ ਚੱਲੀਏ, ਅੱਗੇ ਕਦਮ ਉਠਾਈਏ। ਨਹੀਂ ਅਣਜਾਣ ਬੰਦਾ ਕਦਮ ਕਦੇ ਵੀ ਨਾ ਉਠਾਇਓ, ਤੁਸੀਂ ਮਾਰੇ ਜਾਓਗੇ। ਪਹਿਲੇ ਜਿਹੜੇ ਵਿਚਾਰੇ ਕੰਮ ਕਰਦੇ ਨੇ, ਅੱਧੇ ਲੋਕ ਮਾਰੇ ਗਏ, ਪਿੱਛੋਂ ਪਛਤਾਏ ਤੋਂ ਕੁਛ ਨਹੀਂ ਬਣਦਾ। ਸਾਡੇ ਵਰਗੇ ਪਾਲੀਆਂ ਤੁਸੀਂ ਬੱਕਰੀਆਂ ਲੈ ਜਾਂਦੇ ਹੋ ਮਹਿੰਗੀਆਂ, ਫਿਰ ਅਸੀਂ ਇਹ ਕਹਿ ਦਿੰਦੇ ਹਾਂ ਤੁਹਾਨੂੰ ਬਾਈ ਛੱਡ ਜਾ ਉਰੇ ਪੰਜ ਹਜ਼ਾਰ ਦੀ, ਤੁਹਾਨੂੰ ਫਾਇਦਾ ਕੀ ਲੱਗਿਆ, ਤੁਹਾਡੀ ਲਟਾਈ ਹੋ ਜਾਂਦੀ ਹੈ। ਮਾੜਾ ਜਿਹਾ ਦੇਖ ਕੇ ਕਰੋ ਕੰਮ, ਵਧੀਆ ਹੈ ਕੰਮ, ਜ਼ਰੂਰ ਕਰੋ। ਹਰੇਕ ਘਰ 'ਚ ਪੰਜ ਪੰਜ ਚਾਰ ਚਾਰ ਬੱਕਰੀਆਂ ਜ਼ਰੂਰ ਪਾਲੋ। ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ, ਕਰੋ। ਪਹਿਲਾਂ ਮਾੜੀ ਜਿਹੀ ਨੌਲੇਜ ਲਓ, ਨੌਲੇਜ ਲੈ ਕੇ ਤਾਂ ਕੰਮ ਚਲਾਓ। ਤਾਂ ਹੱਥ ਬੰਨ੍ਹ ਕੇ ਮੇਰੀ ਇਹੀ ਬੇਨਤੀ ਹੈ, ਜੋ ਕਿ ਪਹਿਲਾਂ ਵੀ ਮੈਂ ਬੋਲ ਕੇ ਹਟਿਆ, ਜੋ YouTube ਪਰ ਚੈਨਲਾਂ ਵਾਲੇ ਬਾਈ ਨੇ ਜਿੰਨੇ ਵੀਡੀਓ ਬਣਾਉਂਦੇ ਨੇ ਮੰਡੀਆਂ ਦੀ, ਰਾਜੂ ਬਾਈ ਤੁਹਾਡਾ ਜਾਣਦੇ ਹੋ, ਛੋਟਾ ਵੀਰ ਹੈ ਤੁਹਾਡਾ, ਗਰੀਬ ਬੰਦਾ ਮੈਂ ਵੀ, ਤੁਸੀਂ ਬਾਈ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੀ ਹੁਣ ਵੀਡੀਓ ਨਾ ਪਾ ਦਿਓ, ਫਿਰ ਤੁਸੀਂ ਕੱਲ੍ਹ ਨੂੰ ਕਹੋਗੇ ਵੀ ਇਹ ਕੀ ਬਣ ਗਿਆ, ਵੀ ਕੋਈ ਤੁਹਾਡੇ ਤੇ ਕਾਨੂੰਨੀ ਕਾਰਵਾਈ ਤਕੜੀ ਤੋਂ ਤਕੜੀ ਨਾ ਹੋ ਜੇ। ਫਿਰ ਇਹ ਨਾ ਸੋਚਿਓ ਮੈਂ ਮਾੜਾ ਵੀ ਨਹੀਂ, ਜਿੰਨੇ ਕੁ ਜੋਗਾ ਹੈਗਾ ਮੀਡੇ ਜੋ ਟੱਕਰ ਲਾ ਕੇ ਹਟੂੰਗਾ ਮੈਂ। ਵੀ ਅੱਜ ਮੈਂ ਤੁਹਾਨੂੰ ਕਹਿ ਤੀ ਗੱਲ, ਜੇ ਮੈਨੂੰ ਪੁੱਛ ਕੇ ਮੇਰੇ ਮੈਕ ਲਾਇਓ, ਨਹੀਂ ਮੈਕ ਨਾ ਲਾਇਓ। ਮੇਰੇ ਨਾਲ ਬਹੁਤ ਕੁਝ ਬਣ ਗਿਆ, ਬਹੁਤ ਮੇਰੇ ਤੇ ਲੋਕਾਂ ਨੇ ਦੰਗੇ ਧਾਵੇ ਕਰਨੇ ਸ਼ੁਰੂ ਵੀ ਕਰੇ ਤੇ ਅੰਦਰੋਂ ਗਤੀ ਮੈਂ ਅੱਧਾ ਬੌਲਾ ਤੀ, ਅਨਪੜ੍ਹ ਇਨਸਾਨ ਤੀ, ਮੈਥੋਂ ਮਜਬੂਰ ਕਰਕੇ ਵੀਡੀਓ ਦੇ ਵਿੱਚ ਬਹੁਤ ਕੁਝ ਕਹਾਇਆ ਗਿਆ। ਤਾਂ ਮੈਨੂੰ ਬੌਲੇ ਨੂੰ ਪਤਾ ਨਹੀਂ ਸੀ ਵੀ ਇਹ ਗੱਲਾਂ ਕਿੱਧਰ ਨੂੰ ਜਾ ਰਹੀਆਂ ਨੇ। ਤਾਂ ਫਿਰ ਨਹੀਂ ਮੈਂ ਕੱਲ੍ਹ ਨੂੰ ਮੇਰੇ ਗੌਰਮੈਂਟ ਦੇ ਹਾਜ਼ਰ ਹੋਊਂਗਾ ਵੀ ਮੈਨੂੰ ਵੀ ਅੰਦਰ ਕਰੋ ਤੇ ਇਹਨਾਂ ਨੂੰ ਵੀ ਅੰਦਰ ਕਰੋ, ਬਰੋਬਰ ਬਰੋਬਰ ਰੋਟੀ ਬੈਠ ਕੇ ਜੇਲ੍ਹਾਂ 'ਚ ਖਾਵਾਂਗੇ।
ਮੈਂ ਤਾਂ ਖਾਈ ਕਮਾਈ ਖੜਾ, ਮੇਰਾ ਕੀ ਵਿਗੜੂਗਾ ਬੁੱਢੇ ਬੰਦੇ ਦਾ? ਮੈਂ ਤਾਂ ਅੱਜ ਨਹੀਂ ਉੱਥੇ, ਕੱਲ੍ਹ ਨਹੀਂ ਉੱਥੇ, ਰੋਟੀ ਦੀ ਮਿਲਣਾ ਹੈ, ਬਸ ਰੋਟੀ ਦੀ ਫੈਸਲਾ ਹੈ। ਉਰੇ ਨਹੀਂ ਮੈਨੂੰ ਉੱਥੇ ਮਿਲੀ ਜਾਊਗੀ। ਕੰਮ ਮੇਰਾ ਮੇਰੇ ਮੁੰਡੇ ਘਰੇ ਚਲਾਏ ਰਹਿਣਗੇ, ਮੇਰੇ ਬਿਨਾਂ ਗੱਡਾ ਵੀ ਨਹੀਂ ਖੜਿਆ। ਵੀ ਤਾਂ ਕਹਿਣਾ ਹੱਥ ਬੰਨ੍ਹ ਕੇ ਵੀਰੋ ਵੀ ਆਪਣਾ ਨਾ ਫਰਕ ਪਾਓ ਤੁਸੀਂ ਮੇਰੇ ਨਾਲ। ਜਿਹੜੇ ਨੇ ਮੇਰੀ ਵੀਡੀਓ ਚਲਾ ਵੀ ਰੱਖੀ ਹੈ, ਉਹ ਮੇਰੀਆਂ ਵੀਡੀਓ ਸਭ ਚੈਨਲ ਵਾਲਿਆਂ ਨੂੰ ਕਹਤਾ ਵੀ ਕੱਟ ਦਿਓ। ਮੇਰੀ ਇੱਕ ਦੋ ਚੈਨਲ ਵਾਲਿਆਂ ਨੂੰ ਕਹਿਤਾ ਜਿਹੜੇ ਬਾਹਲੀ ਉਹ ਕਰ ਰਹੇ ਨੇ ਵੀ ਉਹ ਕੱਟ ਦਿਓ ਜੇ ਕੱਟਣੀ ਹੈ, ਨਹੀਂ ਤੁਹਾਡੀ ਮਰਜ਼ੀ ਹੈ, ਅੱਗੇ ਮੇਰੀ ਨਵੀਂ ਵੀਡੀਓ ਨਾ ਪਾਇਓ। ਜਿਹੜੀਆਂ ਚੱਲ ਰਹੀਆਂ ਨੇ ਮਾੜੀਆਂ ਮੋਟੀਆਂ ਉਹ ਤੁਹਾਡੀ ਮਰਜ਼ੀ ਹੈ, ਚਲਾਓ ਚਾਹੇ ਨਾ ਚਲਾਓ। ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਕਹਿਤਾ ਵੀ ਕੱਲ੍ਹ ਨੂੰ ਤੁਸੀਂ ਐ ਨਾ ਕਹੋ ਵੀ ਸਾਨੂੰ ਦੱਸਿਆ ਨਹੀਂ ਰਾਜੂ ਨੇ, ਅੱਜ ਵੀਡੀਓ ਰਾਹੀਂ ਤੁਹਾਨੂੰ ਮੈਂ ਸਮਝਾਤਾ। ਹਾਂ, ਮੈਂ ਮੇਰਾ ਮੋਬਾਈਲ ਲੈ ਲਿਆ ਨਵਾਂ, ਮੇਰੀ ਵੀਡੀਓ ਮੈਂ ਮੰਡੀ ਦੇ ਵਿੱਚ ਆਪ ਪਾਇਆ ਕਰੂੰਗਾ, ਚਾਹੇ ਜਵਾਕ ਰੱਖਾਂ ਚਾਹੇ ਮੈਂ ਕੋਈ ਨੌਕਰ ਰੱਖਾਂ। ਹਰੇਕ ਮੇਲੇ ਦੇ ਵਿੱਚ ਮੈਂ ਕੰਮ ਕਰਨ ਨੂੰ ਨਹੀਂ ਹਟਦਾ, ਕੰਮ ਉੱਥੇ ਹੀ ਕਰੂੰ ਤੁਹਾਡੇ ਬਰੋਬਰ। ਉਹ ਗਾਉਣ ਵਾਲੇ ਦਾ ਕਹਾਣਾ ਕਹਿੰਦਾ ਜੋ ਵੀ ਕਰਨਾ ਕਰ ਲੈ, ਨੀ ਵੰਜ ਬਰਾਬਰ ਗੱਡਾਂਗੇ। ਜੋ ਕੁਛ ਕਰਨਾ ਕਰ ਲੋ, ਵੰਜ ਤਾਂ ਤੁਹਾਡਾ ਬਾਈ ਬਰੋਬਰੇ ਗੱਡੂਗਾ, ਹਟਦਾ ਨਹੀਂ। ਭੰਗੜੇ ਪਾਉਂ, ਨੱਚੂ, ਘੱਗਰੇ ਵੀ ਪਾ ਕੇ ਨੱਚੂ, ਹਟਦਾ ਮੈਂ ਜਮਾਂ ਨਹੀਂ। ਇਹ ਨਹੀਂ ਤਵਾਰ ਮੈਂ ਢੋਲ ਢਮਾਕਿਆਂ ਵਾਲੇ ਵੀ ਨਾਲ ਰੱਖਿਆ ਕਰਾਂ, ਕਿਉਂਕਿ ਮੇਰਾ ਕੰਮ ਹੈ ਇਹ ਨੱਚਣਾ। ਮੈਂ ਤਾਂ ਰੰਡੀ ਪੇਸ਼ਾ ਕਰਨਾ ਹੀ ਕਰਨਾ, ਮੈਂ ਨੀ ਡਰਦਾ ਬਈ। ਮੈਂ ਤਾਂ ਕੰਮ ਤਾਂ ਜ਼ਰੂਰ ਕਰਨਾ, ਸੌਦੇ ਵੀ ਕਰਾਉਣੇ ਨੇ, ਮੈਂ ਸੌਦੇ ਵੀ ਵਧੀਆ ਕਰਾਉਣੇ ਨੇ, ਮਾੜੇ ਕਰਾਉਣੇ ਨਹੀਂ। ਕੋਈ ਗਰੀਬ ਲਟਾਉਣਾ ਨਹੀਂ, ਤਕੜਾ ਬਚਾਉਣਾ ਨਹੀਂ। ਵੀ ਹਿਸਾਬ ਜਿਹਦਾ ਕੰਮ ਕਰਾਂਗੇ, ਨਾ ਤਕੜੇ ਨੂੰ ਮਰਵਾਈਏ ਨਾ ਗਰੀਬ ਨੂੰ ਮਰਵਾਈਏ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਯੂਟਿਊਬਰਾਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਤੁਹਾਡਾ।